ਹਾਏ ਹਾਏ, ਮਰਨੇ ਨੇ ਨਾ ਮੈਨੂੰ ਧੁੱਪ 'ਚ ਵਕਤ ਪਾਤਿਆ। ਲੈ ਆ ਪਿਆ ਟੌਰ ਨਾਲ ਪ੍ਰਾਹੁਣਾ ਬਣੀ ਮੰਜਾ ਡਾਈ ਐ ਤਾਂ। ਮੈਂ ਕੱਦੂ।
ਓਏ ਕੌਣ ਗਾਲਾਂ ਦਿੰਦਾ ਆਉਂਦਾ ਇੱਥੇ?
ਕੌਣ ਕੌਣ ਆ? ਮੈਂ ਆ, ਹੋਰ ਕੌਣ ਆ?
ਓਹੋ ਸੌਰ ਕੇ ਮੈਂ ਤਾਂ ਅੱਖ ਲੱਗ ਗਈ ਸੀ।
ਤੜਕੇ ਦਾ ਫੋਨ ਕਰੀ ਜਾਂਦਾ, ਲਹੂ ਪੀਤਾ ਪਿਆ ਫੋਨ ਕਰਕੇ।
ਓ ਭਾਈ ਮੇਰੀ ਗੱਲ ਸੁਣ, ਤੁਸੀਂ ਵੀ ਟਾਈਮ ਨਾਲ ਨਹੀਂ ਆਉਣਾ।
ਵੇ ਬਰੇਤੀ ਫੇਰਨੀ ਆ।
ਉਹ ਬਰੇਤੀ ਕਾਹਨੂੰ ਫੇਰਨੀ ਆ, ਇਹਦਾ ਅੰਦਰ ਫਰਸ਼ ਜਿਹਾ ਲਾਇਆ ਸੀ, ਉਸ ਰਹਿੰਦਾ ਕੰਮ ਜਿਹਾ ਹਜੇ।
ਅੱਛਾ, ਆਹੋ ਮਾਂ, ਤੂੰ ਮੈਨੂੰ ਕਹਿੰਦਾ ਮਿੱਟੀ ਫੇਰਨੀ ਆ ਛੱਤ ਤੇ।
ਆਹੋ, ਜੋ ਥੱਲੇ ਕੰਮ ਕਰਾਤਾ, ਮੈਂ ਕਿਹਾ ਹੁਣ ਤਹਾਂ ਵਾਲਾ ਨਾ ਕੱਚਾ ਸਾਡੇ ਇਹ ਵੀ ਮਿੱਟੀ ਲਾ ਦੇ।
ਤੇ ਉਰੇ ਵੀ ਫੇਰਨੀ ਆ?
ਤਹਾਂ ਕਿਰਾ ਤਾਂ ਕੋਠੇ ਤੇ ਲਾ ਪਹਿਲਾਂ ਤਾਂ।
ਕੋਠੇ ਤੇ?
ਕੋਠੇ ਤੇ ਮਾੜੀ ਮਾੜੀ ਸਿੱਟ ਕੇ ਮੈਂ ਨਾਲ ਸਿੱਟਿਆ ਦੂੰਗਾ।
ਹਾਂ।
ਤੇ ਬਸ ਆਹੀ ਕੰਮ ਆਗਾ।
ਸਫਾਈ ਖਾਸੀ ਕਰਨ ਵਾਲੀ ਆ ਨਾ। ਨਾ ਤੁਹਾਡੀਆਂ ਬੁੜੀਆਂ ਨੂੰ ਕੀ ਹੋ ਗਿਆ, ਸਫਾਈ ਨਹੀਂ ਕਰਦੀਆਂ?
ਉਹ ਸਾਡੇ ਕਿਹੜੇ ਦਾ ਭੈਣ ਚੋਦ ਦੇ ਪੋਚੇ ਨਹੀਂ ਲੱਗਦੇ।
ਕੰਮ ਵਾਲੀ ਰੱਖ ਲਓ, ਮੈਨੂੰ ਰੱਖ ਲਾ ਘਰੇ ਪੱਕਾ ਕੰਮ ਤੇ ਪਰਮਾਨੈਂਟ।
ਤੇ ਮੈਂ ਤਾਂ ਕਹਿੰਦਾ ਤੂੰ ਮੇਰੀ ਆ ਜਾ। ਉਧਰ ਉਧਰ ਤਲਾਕ ਜਾ ਦੇ ਦਿੰਦੇ ਆ।
ਤੇ ਜਿਹੜੀ ਤੇਰੀ ਜਨਾਨੀ ਕਿੱਧਰ ਜਾਊਗੀ, ਤੇਰੇ ਆ ਗਈ ਜਿਵੇਂ? ਹਾਂ।
ਇਹ ਤਾਂ ਦੇਖ ਲਾ।
ਆ ਲੈ ਵੇ ਪਾਣੀ ਪੀਏ।
ਓਏ ਪਾਣੀ ਪੀ ਲੈ, ਰੱਖਿਆ ਸੀ ਤੇਰੇ ਵਾਸਤੇ ਇੱਥੇ।
ਅੱਛਾ।
ਉਹ ਜਾਂਦਾ ਹੋਇਆ ਉਹ ਪਾਲੀ ਆ ਗਮੰਡੀਆਂ ਦਾ, ਉਹ ਸਿੱਟ ਗਿਆ, ਉਹ ਲੈ ਗਿਆ ਸੀ ਪੀਣ ਵਾਸਤੇ।
ਅੱਛਾ, ਉਸੇ ਨੇ ਭਗਾ ਕੇ ਮਾਰੀ ਆ ਮੁੰਡੇ ਜੇ ਨੇ।
ਹਾਂ, ਉਹਦਾ ਟੱਟੀ ਵਾਸਤੇ ਲਿਆਂਦਾ, ਮੈਂ ਕਿਹਾ ਇਹ ਕੰਮ ਵਾਸਤੇ ਨਹੀਂ ਭਾਈ, ਇਹਦਾ ਪਾਣੀ ਪੀਣ ਵਾਲਾ ਹੈ।
ਹੂੰ।
ਉਹ ਨਹੀਂ ਊਂ ਲਿਆਂਦਾ ਸੀ ਉਹ ਤਾਂ ਰੋਕਦਾ ਮੈਂ।
ਨਾਲੇ ਤੂੰ ਕਹਿੰਦਾ ਟੱਟੀ ਵਾਲਾ ਇਹ।
ਨਾ ਨਾ, ਟੱਟੀ ਵਾਲਾ ਕਹਿੰਦਾ ਫਰਿੱਜ 'ਚ ਰੱਖੀ ਹੁੰਦੀ ਆ ਘਰੇ।
ਠੰਡਾ ਘੱਟ ਆ।
ਇਹ ਸਮੈਲ ਜੀ ਤਾਂ ਦਾਰੂ ਦੀ ਆਉਂਦੀ ਆ, ਇਹਦਾ ਦੇਸੀ ਬਣਾਈ ਦੇ ਫਿਰ।
ਹੂੰ। ਚੱਲ ਮੈਨੂੰ ਦੱਸ, ਗਾਰਾ ਗੂਰਾ ਜਿਹਾ ਕਿੱਥੇ ਬਣਾਇਆ ਹੈ ਤੇਰਾ, ਕਿ ਮੈਨੂੰ ਬਣਾਉਣਾ ਪਊ?
ਗਾਰਾ ਤਾਂ ਮੇਰੀ ਗੱਲ ਸੁਣ ਲਓ, ਗਾਰਾ ਤਾਂ ਬਣਾਵਾਂਗੇ ਆਪਾਂ ਸਵੇਰੇ।
ਹੂੰ।
ਅੱਜ ਤੂੰ ਸਾਰਾ ਚੈੱਕ ਕਰ ਜਾ ਵੀ ਕਿੰਨੇ ਕੁ ਟਾਈਮ, ਵੀ ਕਿੰਨੇ ਕੁ ਬੱਠਲ ਬਣਾ ਕੇ ਗਾਰੇ ਦੇ, ਵੀ ਕਿੰਨਾ ਕੁ ਟਾਈਮ ਲੱਗੂਗਾ।
ਹੂੰ।
ਮੇਰਾ ਤਾਂ ਤੈਨੂੰ ਡੀਕ ਡੀਕ ਮੂੰਹ ਸੁੱਕਣ ਲੱਗ ਗਿਆ।
ਮੂੰਹ ਸੁੱਕੂਗਾ ਹੀ, ਮੈਂ ਵੀ ਐਡੀ ਦੂਰੋਂ ਆਈ ਆ, ਤੁਰ ਕੇ ਆਈ ਆ ਤੇਰੇ ਚੱਕਰਾਂ 'ਚ ਤਾਂ ਮੈਂ ਤਾਂ ਫੋਨ ਭੁੱਲਿਆ ਹੀ।
ਉਹ ਅਸੀਂ ਤਾਂ ਸੌ ਅੱਗ ਸਭਾ ਖਾਨੇ, ਤੇਰਾ ਮੂੰਹ ਕਾਹਦਾ ਸੁੱਕਣ ਲੱਗ ਗਿਆ?
ਨਾ ਤੁਰ ਕੇ ਆਈ ਆ ਐਡੀ ਦੂਰੋਂ, ਤੁਸੀਂ ਅੱਗ ਸਵਾਹ ਖਾਂਦੇ, ਮੈਂ ਵੀ ਤਾਂ ਰੋਟੀ ਪਾਣੀ ਖਾਂਦੀ ਆ। ਔਰ ਫੜਾ ਹੋਰ ਪੀਵਾਂ।
ਉਹ 10 ਦਿਨ ਦੀ ਗੋਦੀ ਚੱਕ ਲਿਆਉਂਦਾ ਮੈਂ,
ਹੂੰ।
ਗੰਧਾੜੇ ਚੱਕ ਲਿਆਉਂਦਾ। ਆ ਮੇਰੀ ਗੱਲ, ਓਏ ਮੇਰੀ ਗੱਲ ਸੁਣ ਲਾ, ਮਿੱਟੀ ਤੇ ਸਾਰੇ 10 20 ਲੱਗਣ ਬੱਠਲ ਲੱਗਣਗੇ।
ਬੇ ਮੈਂ ਤਾਂ ਸਕੂਟਰੀ ਜੀ ਲਵਾਂ ਚਾਰਜ ਵਾਲੀ।
ਮੈਂ ਤਾਂ ਬਹਾਨੇ ਨਾਲ ਸੱਦਿਆ ਤੈਨੂੰ।
ਕਿਉਂ?
ਉਹ ਤੈਨੂੰ ਪਤਾ ਤਾਂ ਹੈਗਾ ਫਿਰ ਗੱਲ ਦਾ, ਹੁਣ ਲੋਕ ਤਾਂ ਪਿੰਡਾਂ 'ਚ ਤਾਂ ਮੱਚਦੇ ਨੇਗੇ।
ਨਾ ਵੇ ਬਸ।
ਮੈਂ ਕਿਹਾ ਚੱਲ ਇੰਨੇ ਨਾਲ ਮਿਲ ਜੁਲ ਲਾਂਗੇ 10 ਮਿੰਟ।
ਬਸ ਮਿਲ ਲਈ ਜੁਲ ਲਈ, ਜੇ ਤਾਂ ਕੋਈ ਕੰਮ ਕਰਾਉਣਾ 2 ਰੁਪਈਆਂ ਦਾ ਕਰਾ ਲਾ, ਨਹੀਂ ਯਾਰ ਜੀ ਤਾਂ ਚੱਲੇ।
ਉਹ ਮਿਲੀ ਨਹੀਂ ਅਜੇ, ਜੂਈ ਤਾਂ ਹੀ ਨਹੀਂ।
ਵੇ ਬਸ ਵੇ, ਗਰਮੀ ਹੋ ਰਹੀ ਹੈ, ਮੇਰਾ ਨੀ ਮਨ ਕਰਦਾ ਕਾਫੇ ਨੂੰ।
ਕਰਦਾ ਕਿਉਂ ਨਹੀਂ ਜਦੋਂ ਅੰਦਰ ਉਹ ਹੋਇਆ, ਕੁਛ ਨਹੀਂ ਹੁੰਦਾ। ਗਰਮੀ ਨੂੰ ਗਰਮੀ ਮਾਰਦੀ ਹੁੰਦੀ ਹੈ ਨਾਲੇ।
ਨਾ ਵੇ ਕੀ ਗੱਲ, ਜਿੰਦਾ ਲਾਈ ਬੈਠਾ ਕਿ ਚਾਬੀਆਂ ਗਵਾਚ ਗਈਆਂ?
ਉਹ ਜਿੰਦਾ ਤੇ ਇੱਥੇ 100 ਸਮਾਨ ਪਿਆ ਪੜਦੇ ਛੜਦੇ ਵਾਲਾ।
ਇਹੋ ਜਿਹਾ ਕੀ ਯਾਰ ਸੋਨਾ ਧਰ।
ਉਹ ਤੈਨੂੰ ਪਤਾ ਤਾਂ ਹੈਗਾ ਹੁਣ ਸਿਉਣਾ ਇੱਥੇ ਖੇਤਾਂ 'ਚ ਕਿਹੜਾ ਆ ਗਿਆ, ਸਿਉਣਾ ਹੁਣ ਘਰਾਂ 'ਚ ਨਹੀਂ ਹੈਗਾ ਕਿਸੇ ਦੇ।
ਸਾਡੇ ਦਾ ਬਥੇਰਾ ਹੈਗਾ, ਤੇਰੇ ਕਿਉਂ ਨਹੀਂ ਹੈਗਾ?
ਸਿਉਣਾ ਹੈਗਾ ਤੁਹਾਡੇ ਕੋਲ? ਤੇਰੇ ਪਾਇਆ ਤਾਂ ਹੈ ਨਹੀਂ ਕੁਛ।
ਲੈ ਆਹ ਦੇ ਪਾਈ ਬੈਠੀ।
ਉਹ ਮੇਰੀ ਗੱਲ,
ਬਾਲਾ ਨੀ ਮੈਂ ਪਾਉਂਦੀ ਹੁੰਦੀ, ਸ਼ੋਅ ਨੀ ਕਰਦੀ ਹੁੰਦੀ।
ਓਏ ਐ ਹੁਣ ਸਿਉਣੇ ਹੁਣ ਕਿੱਥੇ ਰੱਖੀ ਦੇ ਨੇ, ਸਿਉਣਾ ਕੰਮ ਨਹੀਂ ਆਉਂਦਾ ਕੋਈ।
ਹਾਂ, ਉਹ ਤਾਂ ਵੈਸੇ ਗੱਲ ਸਹੀ ਹੈ ਤੇਰੀ।
ਐਡੀ ਕੋਈ ਕੰਨ ਪੱਟ ਕੇ ਲੈ ਜਾਊਗਾ, ਕੋਈ ਫਾਇਦਾ ਨਹੀਂ ਮਸਾ ਲੱਖ ਰੁਪਏ ਲਾਉਂਦਾ ਤੇ।
ਸੋਨਾ ਮਹਿੰਗਾ ਵਾਲਾ, ਲੱਖ ਰੁਪਏ ਤੋਲਾ। ਲੱਖ ਰੁਪਏ ਦਾ ਤੋਲਾ।
ਓਏ ਆ ਜਾ, ਮੇਰੀ ਗੱਲ ਸੁਣ ਲੈ, ਤੈਨੂੰ ਦਿਖਾਵਾਂ ਮਿੱਟੀ।
ਚੱਲ ਆ ਜਾ। ਕਿਹੜੀ ਸਾਈਡ ਆ?
ਓਏ ਅੱਜ ਤਾਂ ਚੈੱਕ ਕਰਦਾ ਮਿੱਟੀ ਤਾਂ ਸਵੇਰੇ ਲਾਵਾਂਗੇ, ਮੈਂ ਅੱਜ ਬਣਾ ਕੇ ਵੀ ਰੱਖੂੰਗਾ ਮਿੱਟੀ।
ਚੱਲ ਹਾਂ, ਮੈਂ ਤੈਨੂੰ ਦੱਸ ਦਿੰਨੀ ਆ ਵੀ ਇੰਨੇ ਕੁ ਬੱਠਲ ਹੋਣਗੇ।
ਹਾਂ, ਤੂੰ ਐਂ ਦੱਸ ਦੇ ਵੀ ਆ ਕੋਠੇ ਚੜ੍ਹ ਕੇ ਦੇਖ ਕੇ ਵੀ ਕਿਆ ਬੱਠ ਲੱਗਣਗੇ।
ਕਿਹੜੇ ਪਾਸੇ? ਕੋਠੇ ਤੇ ਹੁਣ ਮੈਂ ਚੜਾਂ?
ਤੂੰ ਹੀ ਚੜੇਂਗੀ ਹੋਰ ਹੁਣ।
ਚੱਲ ਚੜ।
ਤੂੰ ਕਿਹੜਾ ਆਪ ਦੇਖਿਆ ਜਾ ਕੇ।
ਚੱਲ ਤੂੰ ਖੜ ਜਾ ਉਰੀ, ਮੈਂ ਦੇਖਦੀ ਆਂ।
ਮੈਂ ਤਾਂ ਹੁਣ ਰੋਜ਼ ਕੋਠੇ ਤੇ ਹੀ ਰਹਿਣਾ ਗਾ, ਤੂੰ ਚੜ੍ਹ ਤਾਂ ਅੱਜ।
ਬੇ ਡਿੱਗ ਨਾ ਜਾਵਾਂ, ਫੜ ਕੇ ਰੱਖੀ।
ਓਏ ਐਂ ਕਿਵੇਂ ਡਿੱਗੇਂਗੀ, ਮੈਂ ਤਾਂ ਪੁੱਛਣ ਨੂੰ ਫਿਰਦਾ ਤੈਨੂੰ ਡਿੱਗਦੀ ਨੂੰ।
ਆਏ ਹਾਏ, ਬੇ ਊਂ ਮਿੱਟੀ ਦੇ ਉੱਤੇ ਵਾਧੂ ਪਈ ਆ।
ਹਾਂ।
ਆਹ 10 ਕੁ ਬੱਠਲ ਤਾਂ ਉਰੇ ਲੱਗ ਜਾਣਗੇ, ਕੁਛ ਉਧਰ ਲੱਗ ਜਾਣਗੇ।
ਅੱਛਾ, 20 ਬੱਠਲ ਬਹੁਤ ਹੈ।
ਨਾ 20 ਨਾਲ ਤਾਂ ਨੀ ਸਰਨਾ, 30 35 ਕੁ ਬੱਠਲ ਲੱਗਣਗੇ ਸਾਰੇ ਆਪਣੇ।
ਬਸ ਫਿਰ
ਆ ਇੱਧਰ ਤਾਂ ਲੋੜ ਹੀ ਨਹੀਂ, ਉਹ ਤਾਂ ਪੱਕਾ।
ਬਸ ਥੱਲੇ ਆ ਜਾ, ਹੋਰ ਨਾ ਲੱਤ ਤੜਵਾ ਲਈ ਕਿਤੇ, ਕਿਤੇ ਸੜੇ, ਕਿਤੇ ਸੜੇ ਦੇ ਕੰਮੋਂ ਜਾਵੇਂ।
ਫੜ ਕੇ ਰੱਖੀ ਪੌੜੀ ਜੀ। ਥੜੇ ਦਾ ਤਾਂ ਪਤਾ ਨਹੀਂ, ਜਵਾਕ ਰੁੱਲ ਜਾਣਗੇ।
ਉਹ ਜਵਾਕ ਕਿਨ ਮੇਰੇ ਨਹੀਂ ਰੋਲਣ ਦਿੰਦੇ, ਮੈਂ ਕਿਹਾ ਕਿਉਂ ਜਵਾਕਾਂ ਦੀ ਟੈਨਸ਼ਨ ਲੈਣੀ ਐ।
ਆ ਲੈ ਵੇ, ਪੌੜੀ ਵੀ ਚੀਕਾਂ ਮਾਰਨ ਲੱਗ ਗਈ।
ਆ ਜਾ, ਮੇਰੀ ਗੱਲ ਸੁਣ ਲਾ।
ਹਾਂ।
ਉਸ ਇੱਧਰੋਂ ਮਾੜੀ ਮਾੜੀ ਮਿੱਟੀ ਨਾਲ ਲਾਉਣੀ ਐ।
ਕਿੱਧਰੋਂ?
ਓਏ ਆ ਜਾ ਹੁਣ।
ਵੇ ਚੱਲ, ਕਿਵੇਂ ਕਰਦਾ?
ਓਏ ਆ ਜਾ, ਤੈਨੂੰ ਪਤਾ ਤਾਂ ਹੈਗਾ, ਤੂੰ ਹੁਣ ਕਾ ਹਲਕ ਕਰੀ ਜਾਨੀ ਐ। ਇੱਧਰ ਆ ਜਾ ਬਸ।
ਆਹ ਤੇ ਮਿੱਟੀ ਤਾਂ ਵਧੀਆ ਕਾਲੀ ਮਿੱਟੀ ਐ।
ਆ ਜਾ ਹੁਣ ਤੂੰ ਡੰਗ ਜਾ ਲਾਇਆ ਜਾਂਦੀ ਜਾਂਦੀ।
ਵੇ ਬਸ ਬਸ।
ਹੋਰੇ ਰੋਟ ਕਿਉਂ?
ਵੇ ਬਸ।
ਆਹ।
ਵੇ ਚੱਲ ਛੱਡ।
ਓਏ ਖੜ ਜਾ ਹੁਣ।
ਵੇ ਕੰਜਰਾ, ਗਰਮੀ ਬਹੁਤ ਆ।
ਓਏ ਕੁਛ ਨਹੀਂ ਹੁੰਦਾ, ਗਰਮੀ ਨੂੰ ਗਰਮੀ ਮਾਰਦੀ ਐ। ਆਹ ਆ ਜਾ। ਓਏ ਮੇਰੀ ਗੱਲ ਸੁਣ, ਮਿੱਟੀ ਦਾ ਤਾਂ ਬਹਾਨਾ ਹੈ ਤੇ ਮਿੱਟੀ ਤਾਂ ਆਪਾਂ ਦੋ ਦਿਨਾਂ ਨਾਲ ਹੌਲੀ ਹੌਲੀ ਲਾਵਾਂਗੇ ਘਰੇ।
ਹਾਏ
ਮੈਂ
ਵੇ ਮੈਨੂੰ ਕੱਲ ਨੂੰ ਨਾ ਲੱਗ ਜੀ ਹੁਣ ਤੰਗ ਕਰਨ।
ਕੱਲ ਤਾਂ ਮੇਰੀ ਗੱਲ ਹੋਣ ਲੱਗਾ, ਤੰਗ ਤਾਂ ਕੁਛ ਨਹੀਂ ਹੁੰਦਾ ਤੇ ਡੰਗ ਤਾਂ ਲਾਹਾਂਗੇ।
ਹੋਰ ਮਿੱਟੀ ਫੇਰੂੰਗੀ ਕੱਲ ਤਾਂ।
ਉਰੇ ਆ ਜਾ, ਮੇਰੀ ਗੱਲ ਸੁਣ, ਘਰੇ ਤਾਂ ਤੁਹਾਡੇ ਵਾਲਾ ਹੁਣ ਮੱਚਦਾ, ਉਹ ਮਿਲ ਨਹੀਂ ਦਿੰਦਾ। ਉਰੇ ਆ ਜਾ ਲੱਗੀ ਤੇ ਇੱਥੇ ਕੋਈ ਦੁੱਖ ਸੁੱਖ ਦੀ ਗੱਲ ਕਰਦੇ, ਪਿਆਰ ਸ਼ਿਆਰ ਦੀ।
ਵੇ ਬਸ, ਕਿਹੜਾ ਦੁੱਖ ਕਿਹੜਾ ਪਿਆਰ। ਹੁਣ
ਤੁਹਾਡਾ ਤਾਂ ਫਿਰ ਉਹਦਾ ਬੋਲ ਮੱਚਦਾ ਰਹਿੰਦਾ ਤਾਂ ਬੋਲਦਾ ਚੱਲਦਾ ਮਤਲਬ ਬੋਲਣ ਚੱਲਣ ਵਾਲਾ ਤੇ ਕਿਹੜਾ ਹਨਾ, ਤਾਂ ਦੇਖ ਦੇਖ ਭੁੱਜੀ ਜਾਂਦਾ ਹੋਊਗਾ।
ਬੈਠਿਆ ਤਾਂ ਜਾਂਦਾ ਨੀ ਵੇ ਇਹਦੇ ਤੇ।
ਉਹ ਬੈਠਾ ਹੁਣ ਮਾੜੀ ਟੇਢੀ ਹੋ ਕੇ ਬਹਿ ਜਾਏਗਾ, ਜਿਵੇਂ ਮੋਟਰਸਾਈਕਲ ਤੇ ਬਹਿੰਦੀਆਂ ਹੁੰਦੀਆਂ।
ਆਏ ਆਏ।
ਆਹੋ, ਹੁਣ ਤੂੰ ਤਾਂ ਮੋਢੇ ਤੇ ਹੱਥ ਜੱਫੀ ਪਾ ਕੇ ਬੈਠਣ ਨੂੰ ਜਮਾ ਕਿੱਦੀਆਂ ਹੋਊਗਾ।
ਨਾ ਮੈਂ ਤਾਂ ਐ ਜੱਫੀ ਪਾ ਕੇ ਬਹਿੰਦੀ ਹੁੰਨੀ ਆ ਉਹਨੂੰ।
ਫਿਰ ਐਂ ਬਹਿ ਜਾ ਜੱਫੀ ਪਾ ਕੇ।
ਕਿਵੇਂ ਬੈਠਾ? ਪਰ ਤੈਨੂੰ ਵੀ ਐਂ ਬਹਿਣਾ ਪਊਗਾ, ਦੋਏ ਲੱਤਾਂ ਕਰ ਲੈ ਐਂ।
ਹੋਰ ਆ। ਓਏ ਇੱਧਰ ਡਿੱਗ ਪਾਂਗੇ, ਸੱਟ ਖਾ ਲਾਂਗੇ।
ਇੱਕ ਲੱਤ ਇੱਧਰ ਪਾ, ਇੱਕ ਇੱਧਰ ਪਾ।
ਕੋਈ ਨੀ, ਜਿੱਦੇ ਮੰਡੀ ਗਏ ਨਾ ਤੈਨੂੰ ਸੂਟ ਦਵਾ ਕੇ ਲਿਆ ਉੱਤੇ ਰੱਖਾਂਗੇ।
ਵੇ ਚੱਲ ਛੱਡ ਪਰੇ, ਹੋਰ ਦੱਸ ਕਿਵੇਂ ਠੀਕ ਰਹੇ ਨਾ?
ਵਧ ਗਿਆ ਮੈਂ ਤਾਂ ਜਮਾ ਮਾਰਦਾ।
ਘਰੇ ਦੱਸ।
ਘਰੇ ਤਾਂ ਭੈਣ ਮਰਾਵੇ, ਘਰ ਦੀ ਗੱਲ ਨਹੀਂ ਛੇੜਦੇ ਹੁੰਦੇ ਖੇਤਾਂ 'ਚ।
ਵੇ ਨਹੀਂ, ਪੁੱਛਣਾ ਤਾਂ ਪੈਂਦਾ ਹੀ ਆ, ਤੂੰ ਵੀ ਤਾਂ ਪੁੱਛ ਲੈਣਾ ਉਹਨਾਂ।
ਉਹ ਘਰੇ ਠੀਕ ਹੈਗਾ ਸਾਰੇ ਕੁਛ, ਘਰੇ ਹੁਣ ਭੈਣ ਚੋਦ ਘੱਟ ਦਿਨ ਚੱਲੀਆਂ।
ਹੋਰ ਵੇ ਰੋਟੀ ਪਾਣੀ ਖਾ ਲਿਆ?
ਰੋਟੀ ਰੂਟੀ ਨੀ ਮੇਰੇ।
ਵੇ ਮੈਂ ਤਾਂ ਅੱਜ ਖਾਧੀ ਨੀ ਹੈਗੀ।
ਉਹ ਖਾਧੀ ਨੀ ਤੂੰ ਮੈਨੂੰ ਤੜਕੇ ਦੱਸ ਦੀ, ਮੈਂ ਬਹਾਨੀਆਂ ਦੋ ਚੱਕ ਲਿਆਉਂਦਾ ਤੇਰੀਆਂ।
ਨਾ। ਮੈਨੂੰ ਆਏ ਸੀ, ਮੈਂ ਕਿਹਾ ਚਲ ਉੱਥੇ ਰੋਟੀ ਪਾਣੀ ਹੋਊਗੀ ਉਹਦੇ ਕੋਲੇ, ਮੈਂ ਗਾਰਾ ਜਿਹਾ ਤਾਂ ਫੇਰਨ ਜਾਣਾ ਹੀ ਆ। ਮੈਂ ਕਿਹਾ ਮੈਨੂੰ ਕੀ ਪਤਾ ਸੀ ਤੂੰ ਹਜੇ ਠਰਕਾ ਭੋਰਦਾ।
ਕੋਈ ਗੱਲ ਨੀ। ਉਹ ਇੱਥੋਂ ਮੇਰੀ ਗੱਲ, ਮੈਂ ਹੋਟਲ ਤੋਂ ਸਮੋਸੇ ਫੜ ਲਿਆ, ਮੈਂ ਕਿ ਕਿਉਂ ਤੂੰ ਮਰੂ ਮਰੀ ਕਰੀ ਜਾਂਦੀ ਹੈ? ਤੇਰੇ ਵਾਸਤੇ ਜਾਣ ਨੂੰ ਲੜੀਆਂ ਥੋੜਾ।
ਲੱਡੂ ਤਾਂ ਮੈਂ ਖਾਂਦੀ ਨੀ, ਮਿੱਠਾ ਤਾਂ ਮੈਨੂੰ ਪਸੰਦ ਨਹੀਂ ਹੈਗਾ।
ਤੂੰ ਵੀ ਹੁਣ ਕੌੜਾ ਖਾ ਕੇ ਰਾਜੀ ਐ, ਮਿੱਠਾ ਤਾਂ ਤੂੰ ਮੈਨੂੰ ਪਤਾ ਘੱਟ ਖਾ ਕੇ ਰਾਜੀ ਐ, ਮਿੱਠਾ ਤਾਂ ਖਾਂਦੀ ਨਹੀਂ।
ਹੈਂ?
ਮਿੱਠਾ ਤਾਂ ਖਾਂਦੀ ਨਹੀਂ ਹੈਗੀ ਤੂੰ, ਮੈਨੂੰ ਪਤਾ ਹੈ, ਕੌੜਾ ਖਾ ਕੇ ਰਾਜੀ ਐ।
ਤੈਨੂੰ ਪਤਾ ਤਾਂ ਹੈਗਾ ਮੈਂ ਨੂਣ ਮਿਰਚ ਵੱਧ ਖਾ ਕੇ ਰਾਜੀ ਹਾਂ।
ਓਏ ਉਹੀ ਤਾਂ ਸਮੋਸੇ ਦੇ ਹੁਣ ਉਹ ਹੁੰਦਾ ਹੈ, ਲੂਣ ਮਿਰਚਾ ਹੁੰਦਾ ਹੈਗਾ।
ਹਾਂ, ਉਹ ਤਾਂ ਆਲੂਆਂ ਦੀ ਸਬਜ਼ੀ, ਹਰੇ ਮਟਰ, ਪਨੀਰ ਸਾਰਾ ਕੁਛ ਪਾਇਆ ਹੁੰਦਾ, ਜੀਰਾ ਜੂਰਾ ਲਟਰ ਪਟਰ ਜਾ।
ਹਾਂ, ਉਹੀ ਤਾਂ ਗੱਲ ਹੈਗੀ। ਮਿੱਟੀ ਦਾ ਲਾਵਾਂਗੇ ਸਵੇਰੇ, ਮਿੱਟੀ ਲਾਵਾਂਗੇ ਆਪਾਂ 2 ਦਿਨਾਂ ਚ।
ਹਾਂ ਅੱਛਾ।
ਤੂੰ ਆ ਘਰੇ ਬਹਾਨਾ
ਕਿਉਂ ਦੋ ਦਿਨਾਂ ਦਾ ਕੰਮ ਤਾਂ ਸਾਰਾ ਅੱਧੇ ਦਿਨ ਦਾ ਗਾ।
ਉਹ ਕੇਰਾ ਇੱਕ ਵਾਰੀ ਲਾ ਕੇ ਕਦੇ ਅਸੀਂ ਗਿੱਲੀ ਸੱਜ ਵੀ ਦੂਜੀ ਵਾਰ ਕੱਲ ਨੂੰ ਫੇਰਾਂਗੇ।
ਪਹਿਲਾਂ ਪਾਇਆ ਕਰਾਂਗੇ, ਕੱਲਾ ਗੋਹਾ ਫੇਰ ਦਾਂਗੇ,
ਹਾਂ, ਕੱਲਾ ਗੋਹਾ, ਮਿੱਟੀ ਪਾੜ ਦੂ, ਸਫਾਈ ਹੋ ਜੂ ਸਮਾਰ ਕੇ।
ਸਫਾਈ ਜੀ ਹੋ ਜੂਗੀ ਤੇ ਮੁੜ ਕੇ ਆਪਾਂ ਮੋਟੀ ਮੋਟੀ ਮਿੱਟੀ ਫੇਰ ਦਾਂਗੇ।
ਹਾਂ, ਉਹ ਖੱਬਲ ਜਿਹਾ ਸਾਰਾ ਲਾ ਦੇਂਗੇ ਸਮਾਰ ਕੇ, ਸਫਾਈ ਹੋ ਜੂਗੀ।
ਖੱਬਲ ਤੂੰ ਕਰ ਲਈ ਹੁਣ ਉੱਪਰ ਚੜ ਕੇ।
ਤੂੰ ਹੀ ਲਾਹੀ ਖੱਬਲ, ਹੁਣ ਮੈਥੋਂ ਕਿੱਥੇ ਹੱਥ ਵੱਜਦਾ ਹੈ।
ਲੈ ਹੁਣ ਖੱਬਲ ਵੀ ਮੈਂ ਲਾਹਾਂ,
ਖੱਬਲ ਤੂੰ ਹੀ ਲਾਏਂਗੀ, ਹੋਰ ਹੁਣ ਜੇ ਤੈਨੂੰ ਕਾਹਦੇ ਵਾਸਤੇ ਸੱਦਿਆ ਹੈਗਾ?
ਫਿਰ ਉਹ ਲਿਆਈ ਕੱਸੀਆ ਜਾਏ ਖਿੱਚਣ ਵਾਲਾ।
ਹਾਂ, ਉਹਦਾ ਉਸਨੇ ਲਹੂ ਖੱਬਲ, ਹੋਰ ਹੁਣ ਹੱਥਾਂ ਨਾਲ ਖਿੱਚੇਗੀ।
ਆਹੋ।
ਕਸ ਕੇ ਨਵਾਂ ਜਮਾ ਤਿੱਖਾ ਤਿੱਖਾ ਹੈ।
ਨਵਾਂ ਬਣਵਾਇਆ।
ਹਾਂ, ਨਵਾਂ ਲਿਆਂਦਾ ਗਾ ਤੇ ਉਸ ਨਾਲ ਖੱਬਲ ਲਹੂਗਾ, ਖੱਬਲ ਬਾਹਲਾ ਹੋਇਆ ਪਿਆ।
ਫਿਰ ਹੁਣ ਮੈਂ ਜਾਵਾਂ?
ਓਏ ਬਾਗ ਜਾ ਹੁਣ, 5 ਮਿੰਟ ਖੜ ਜਾ, ਹੁਣ ਐ ਤੂੰ ਕਰੀ ਜਾਨੀ ਐ, ਬਾਗ ਜੀ।
ਵੇ ਖੜੀ ਆ।
ਇੱਕ ਤਾਂ ਤੁਹਾਡੀਆਂ ਕਾਹਲੀਆਂ ਨੇ ਮਾਰਤੇ ਸਿਆਪੇ ਨੇ।
ਹੈ ਵੇ। ਗਾਰਾ ਮਿੱਟੀ ਦਾ ਮੈਂ ਫੇਰ ਕੇ ਜਾਊਂਗੀ। ਆਏ ਕਰੀ ਫਿਰ ਮੈਨੂੰ ਇੱਕ ਸੋਹਣਾ ਜਿਹਾ ਸੂਟ ਤਾਂ ਦਵਾ ਦੀ ਚੰਦਰਿਆ।
ਦਬਾ ਦੇ, ਕੋਈ ਨੀ ਟੈਨਸ਼ਨ ਤੇ, ਸੂਟ ਤਾਂ ਤੈਨੂੰ ਦੋ ਦਵਾ ਦਾਂਗੇ।
ਸੂਟ ਤਾਂ ਲੈਣਾ ਮੈਂ, ਗੁਲਾਬੀ ਰੰਗ ਦਾ ਸੂਟ ਲੈਣਾ।
ਪਹਿਲਾਂ ਨੀ ਦਬਾਇਆ ਕਦੇ, ਐਂ ਦੱਸ। ਆ ਵੀ ਮੈਂ ਹੀ ਦਬਾਇਆ ਸੀ।
ਵਿਆਹ ਤਾਂ ਦਵਾਇਆ ਸੀ ਤੈਨੇ, ਤਾਂ ਸਸਤਾ ਜਿਹਾ ਦੀ 200 ਦਾ ਸੂਟ ਆਇਆ ਇਹ।
ਉਹ ਫਿਰ ਐ ਹੁਣ ਗਰਮੀ ਤੇ ਇਹੋ ਜਿਹੀ ਚੱਲਦੇ ਹੁੰਦੇ, ਗਰਮੀ 'ਚ ਮਹਿੰਗਾ ਸੂਟ ਨਹੀਂ ਪੈਂਦਾ।
ਹੁਣ ਤਾਂ ਮੈਂ ਮਹਿੰਗਾ ਸੂਟ ਲੈਣਾ ਵੀ ਮੈਂ ਮੇਲੇ ਤੇ ਜਾਣਾ।
ਵਿਆਹ ਵੂ ਤਾਂ ਨਹੀਂ ਹੈ ਕੋਈ?
ਵਿਆਹ ਤੇ ਵੀ ਜਾਊਂਗੀ, ਮੈਂ ਮੇਲੇ ਤੇ ਜਾਣਾ।
ਮੇਲੇ 'ਤੇ ਫਿਰ ਆਪਾਂ ਦੋਨੇ ਇਕੱਠੇ ਵਗ ਜਾਂਗੇ, ਇਕੱਲੀ ਕਿੱਥੇ ਫਿਰਦੇਂਗੀ ਉੱਥੇ, ਰੁਲ ਜਾਏਗੀ।
ਹੂੰ।
ਤੇ ਰੁਲ ਗਈ ਭੈਣ, ਤੈਨੂੰ ਭਾਲਦਾ ਲੂੰਗਾ।
ਤੇ ਨਹੀਂ ਰੁਲਦੀ ਨੀ ਹੈਗੀ। ਆਏ ਰੋਲਣ ਨੂੰ ਕਿਹੜਾ ਮੈਨੇ ਕੁੰਭ ਦੇ ਮੇਲੇ ਤੇ ਜਾਣਾ।
ਓਏ ਆਪਾਂ ਉੱਥੇ ਚਨੋਲ ਤੇ ਝੂਟਾ ਲੈ ਲਾਂਗੇ, ਇੱਕੋ ਐਂ ਕਰਦੀ ਹੁੰਦੀ ਆ ਉਹ ਤੇ ਇੱਥੇ।
ਕਿਸ਼ਤੀ ਜਿਹੜੀ ਐ
ਹਾਂ, ਐਂ ਕਦੇ ਤਾਂ ਚੜ ਕੇ ਐਂ।
ਹੈਂ ਨਾ ਮੇਰਾ ਉਹਦੇ ਤੇ ਤਾਂ ਉੱਸਾਂ ਉੱਤੇ ਦਾ ਉੱਤੇ, ਥੱਲੇ ਦਾ ਥੱਲੇ।
ਉਹ ਮੇਰੇ ਵਾਲਾ ਇੰਨੇ ਬਹਾਨੇ ਨਾਲ ਤੈਨੂੰ ਮੈਂ ਜੱਫੀ ਪਾ ਲੂੰਗਾ, ਘੁੱਟ ਕੇ ਬੁੱਕਲ ਜੀ ਚ ਬਹਾ ਲੂੰਗਾ ਤੇ ਥੱਲੇ ਨਾ ਡਿੱਗ ਪਏ।
ਮੈਂ ਹੁਣ ਆਹ ਜੱਫੀ ਪਾਉਣ ਤੋਂ ਘੱਟ ਸੀ ਜਿਹੜਾ ਇੰਨਾ ਕੁਛ ਹੋ ਗਿਆ।
ਓਏ ਉਹ ਉੱਥੇ ਭੈਣ ਤੋਂ ਦਾ ਉਹਦਾ ਇਹ ਤਾਂ।
ਮੇਲੇ 'ਚ ਦਿਖਾਵਾ ਕਰਨਾ ਜੱਫੀਆਂ ਪਾ ਕੇ।
ਤੇ ਮੈਂ ਤਾਂ ਤੈਨੂੰ ਕਹਿਣਾ ਜਾਵਾਂ, ਮੈਂ ਤਾਂ ਰੋਜ਼ ਜੱਫਾ ਪਾਉਣ ਨੂੰ ਤਿਆਰ ਹੋਇਆ ਬੈਠਾ।
ਤੇ ਬਸ ਵੇ ਗਰਮੀ ਇਹੋ ਜਿਹਾ ਨਾ ਲਿਆ ਕਰ।
ਉਹ ਗਰਮੀ ਦੀ ਫਿਰ ਹੁਣ ਭੈਣ ਦਾ ਫਿਰ ਠੰਡ 'ਚ ਤੁਸੀਂ ਊਂ ਨੀ ਉਹ ਕਰ ਦਿੰਦਾ, ਕੱਪੜੇ ਲੀੜੇ ਲਾਉਂਗਾ, ਭਾਵੇਂ ਥੱਬਾ ਪਾ ਕੇ ਰੱਖ ਦਿਓ।
ਥੱਬੇ ਨੂੰ ਕੀ ਪਾਇਆ, ਸੂਟ ਤਾਂ ਪਾਉਣੇ ਹੀ ਕਿ ਵੀ ਇਹ ਵੀ ਨਾ ਪਾਈਏ।
ਉਹ ਬਾਹਲੀਆਂ ਲੱਦ ਕੇ ਰੱਖ ਦੂੰਗਾ ਗਰਮ ਸਿਆਲਾਂ ਦੇ ਕੱਪੜੇ ਨਾਲ। ਤੂੰ ਐਂ ਕਰੀ, ਸਵੇਰੇ 8 ਵਜੇ ਆ ਜੀ।
ਹੂੰ।
8 ਵਜੇ ਆ ਜੀ ਸੁਨੇਹਾ।
ਸਬਜ਼ੀ ਭਾਜੀ ਵੀ ਰੱਖੀ ਨਾਲੇ, ਮੈਂ ਲੈ ਕੇ ਜਾਊਂਗੀ ਫਿਰ ਆਥਣੇ ਜੇ ਆਊਂਗੀ ਦੁਬਾਰੋਂ।
ਉਹ ਸਬਜ਼ੀ ਦਾ ਮੇਰੀ ਗੱਲ ਸੁਣ ਲੈ, ਤੂੰ ਜਦੋਂ ਮਿੱਟੀ ਲਾਏਗੀ ਘਰੇ ਕਹਿ ਦਾਂਗੇ ਇਹਨੇ ਵਿਚਾਰੀ ਨੇ ਕੰਮ ਕਰਿਆ, ਸਬਜ਼ੀ ਤਾਂ ਤੂੰ ਬਣੀ ਬਣਾਈ ਲਈ।
ਹਾਂ।
ਇਹ ਤੇ ਕਿੱਥੇ ਲਿਆਂਦੀ ਫਿਰੇਗੀ ਹੁਣ ਸਬਜ਼ੀ?
ਚੱਲ ਕੋਈ ਨਾ।
ਤੇ ਗਾਹਾਂ ਨਾਲੇ ਸਿਆਲ ਚ ਗਾਜਰਾਂ ਗੁਜਰਾਂ ਵੱਧ ਬੀਜਾਂਗੇ, ਬਹਾਨੇ ਨਾਲ ਗਾਜਰਾਂ ਦੇ ਬਹਾਨੇ ਨਾਲ ਆ ਜਾਏਗੀ।
ਸਾਗ ਸੂਗ ਦਾ ਧਨੀਆ ਧੁਨੀਆ ਸਾਰਾ ਕੁਛ ਲਾ ਲਿਓ।
ਸਾਗ ਸੂਗ ਬੀਜਾਂਗੇ, ਹਾਂ। ਆਹ ਸਾਗ ਤਾਂ ਖਵਾ ਖਵਾ ਜਮਾ ਫੱਟੀ ਪੋਚਤੀ ਤੀਵੀਆਂ ਦੀ।
ਕਿਉਂ?
ਉਹ ਜਾਂਦੀਆਂ ਲੈ ਜਾਂਦੀਆਂ ਅੱਜ ਕਦੇ ਗਾਜਰ ਲੈ ਗਿਆ, ਮੂਲੀ ਲੈ ਗਿਆ ਤਾਂ ਮਾਰਤੀਆਂ ਜਮਾ। ਗਾਜਰ ਮੂਲੀ ਵਾਲਾ ਕਹਿੰਦੇ ਨੇ ਪਿੰਡ 'ਚ।
ਤੈਨੂੰ?
ਸਾਨੂੰ ਤਾਂ ਇੱਥੇ ਪੈ ਸੁੱਖੇ ਵਰਗਿਆਂ ਨੂੰ ਸਾਰੇ ਇੱਥੇ ਗਾਜਰਾਂ ਮੂਲੀਆਂ ਦੇ ਮਾਰਤੀਆਂ ਕੰਜਰਾਂ ਨੇ।
ਹਾਂ ਵੇ ਪੂਰੋ ਨੂੰ, ਪੂਰੋ ਤਾਂ ਨਹੀਂ ਆਉਂਦੀ ਇੱਧਰ?
ਨਾ, ਪੂਰੋ ਨਾਲ ਤਾਂ ਮੇਰੀ ਤਾਂ ਅਣਬਣ ਹੈ ਹੀ ਨਹੀਂ ਪਹਿਲਾਂ ਤਾਂ ਪਹਿਲੀ।
ਕੀ ਗੱਲ ਹੋ ਗਈ?
ਪੂਰੋ ਤਾਂ ਰੰਗੇ ਨਾਲ ਬਣਦੀ ਆ, ਰੰਗੇ ਨਾਲ ਤੇ ਸੁੱਖੇ ਨਾਲ।
ਹੈਂ ਵੇ ਇਹਨੂੰ ਸ਼ਰਮ ਨੀ ਆਉਂਦੀ, ਰੰਗੇ ਨਾਲ ਬਣਦੀ ਇਹਦੀ।
ਉਹ ਰੰਗੇ ਕੋਲ ਸਮਾਨ ਵੱਡਾ, ਮੈਂ ਤੂੰ ਕਿਉਂ ਸੱਚੀਆਂ ਪੁੱਛਦੀ ਆ ਹੁਣ?
ਕੀ ਸਮਾਨ ਉਹਦੇ ਕੋਲ?
ਸਮਾਨ ਉਹੀ ਬੁੜੀਆਂ ਦੇ ਬਰਤਨ ਵਾਲਾ।
ਉਹ ਕੀ ਰੱਖਦਾ ਗਾ?
ਉਹ ਰੱਖਦਾ, ਉਹ ਦੁਕਾਨ ਜੀ ਕਰੀ ਹੋਈ ਆ ਉਹਨੇ।
ਇਹੋ ਜਿਹੀ ਕੀ ਉਹ ਪਾਰਲਰ ਦੀ ਦੁਕਾਨ ਖੋਲ ਰੱਖੀ ਉਹਨੇ ਕੋਈ?
ਉਹ ਪਾਰਲਰ ਤੋਂ ਵੀ ਵੱਡੀ ਹੁੰਦੀ ਹੈ ਜੀ ਉਹ।
ਚੱਲ ਹੋਊਗੀ, ਆਪਾਂ ਨੇ ਕੀ ਲੈਣਾ।
ਟੂਬ ਚੰਗੀ ਆ MRF ਦੀ ਉਹ।
ਹੈਂ?
ਟੂਬ ਵਧੀਆ MRF ਦੀ ਉਹਦੇ ਕੋਲੇ।
MRF ਦੀ?
ਹਾਂ।
ਵੇ ਉਹ ਹੁਣ ਉਹ ਕੀ ਹੁੰਦਾ?
ਉਹ ਹੁੰਦਾ ਸਾਰਾ ਕੁਝ, ਸੁੱਖੇ ਕੋਲੇ ਰੈਲਕੋ ਦੀ ਹੈ।
ਹੈਂ?
ਰੈਲਕੋ ਦੀ।
ਰੈਲਕੋ ਦੀ?
ਉਹ ਬਾਹਲੀ ਮਾੜੀ ਮੋਟੀ ਹੁੰਦੀ ਹੈ ਰੈਲਕੋ ਦੀ।
ਅੱਛਾ ਜੀ।
ਆਹੋ, ਇਹ ਜਿਹੜੀ MRF ਦੀ ਹੁੰਦੀ ਹੈ, ਇਹ ਹੁੰਦੀ ਤਾਂ ਥੋੜੀ ਜੇ ਮੇਰੇ ਕੋਲ ਤਾਂ ਹੈਗੀ ਥੋੜੀ ਛੋਟੀ ਆਉਂ ਪਤਲੀ ਹੈ, ਉਹ ਹੈ ਰੰਗ ਥੋੜਾ ਚਿੱਟਾ ਇਹਦਾ।
ਤੇਰੇ ਕੋਲੇ ਨਹੀਂ ਹੈਗੀ? ਅੱਛਾ।
ਹਾਂ, ਉਹਨਾਂ ਕੋਲੇ ਕਾਲੇ ਰੰਗ ਦੀ ਹੈ।
ਟੂਪਾਂ ਕਾਲੀਆਂ ਵੀ ਹੁੰਦੀਆਂ ਨੇ?
ਟੂਬ ਤਾਂ ਟੂਬ ਤਾਂ ਚਿੱਟੀ ਚਿੱਟੀ ਤਾਂ ਕਿਸੇ ਕੋਲੇ ਹੁੰਦੀ ਆ, ਉਹ ਤਾਂ ਸਾਰੇ ਹਰੇ ਕੋਲੇ ਕਾਲੀ ਹੁੰਦੀ ਜਾਵੇ।
ਚਿੱਟੀਆਂ ਹੁੰਦੀਆਂ ਨੇ। ਅੱਛਾ।
ਹਾਂ।
ਪਤਾ ਨੀ, ਮੈਂ ਤਾਂ ਤੇਰੇ ਤੋਂ ਸੁਣੀ ਜਾਂਦੀ ਆ।
ਦੇਖੀ ਨੀ ਟੂਬ ਕਦੇ?
ਨਾ।
ਓਹੋ ਸੌ ਰੁਪਏ।
ਸਾਡੇ ਐਂ ਘਰੇ ਵੀ ਲੱਗੀ ਹੋਈ ਆ, ਉਹ ਤਾਂ ਚਿੱਟੀ ਐ।
ਓਹੋ, ਤੇ ਨਾਲੇ ਤੂੰ ਕਹਿੰਦੀ ਮੈਂ ਕਦੇ ਦੇਖੀ ਨਹੀਂ।
ਫਿਰ ਘਰੇ ਲੱਗ ਰਹੀ ਆ ਤਾਂ ਹਾਂ, ਉਹ ਚ ਹੋਲਡਰ ਚ ਪਾਈ ਹੋਈ ਆ ਚਿੱਟੇ ਰੰਗ ਦੀ।
ਬਸ ਬਸ ਬਸ, ਤੂੰ ਚਿੱਟੀ ਦੇਖ, ਹੋਰ ਨਾ ਦੇਖ ਲਈ ਕਿਤੇ ਰੰਗੇ ਵਰਗੇ ਦੀ, ਸੁੱਖੇ ਵਰਗੇ ਉਹਨਾਂ ਕੋਲ ਤਾਂ ਕਾਲੀਆਂ ਨੇ।
ਸਾਡੇ ਤਾਂ ਚਿੱਟੇ ਰੰਗ ਦੀ ਆਈ, ਮੈਂ ਝੂਠ ਮਾਰੀਏ।
ਮੈਂ ਕਿਹਾ ਹੋਰ ਵੱਢ ਬੀਜ ਲੈ ਸਿਆਪਾ ਕਾਲਾ ਕਹਿ ਕੇ ਹੁਣ ਭਾਵੇਂ ਤਾਂ ਇਹ ਦੇਖੂਗੀ ਲਾਜ਼ਮੀ, ਹਟਦੀ ਨਹੀਂ।
ਹਾਂ।
ਸੁੱਖੇ ਕੋਲ ਨਾ ਕਹਿੰਦੀ ਤੇਰੀ ਟੂਬ ਦਿਖਾ ਦੇ ਜਾਂ ਰੰਗੇ ਨੂੰ, ਰੰਗਾ ਤਾਂ ਉਹਦੀ ਦਿਖਾ ਦੂਗਾ ਵਿਆਹ ਖੈ MRP ਨਾਲ ਤਾਂ ਨੰਬਰ ਵੀ ਦਿਖਾਉਂਦਾਗਾ। ਫਿਰ ਉਹ ਐ ਸਿਆਪਾ ਐ ਆਖੂਗਾ ਹਵਾ ਭਰ ਕੇ ਦੇਖ ਭਾਈ।
ਮੈਂ ਨੀ ਕੁਛ ਦੇਖਦੀ। ਵੇ ਮੈਂ ਐਡੀ ਬੌਲੀ ਨੀ ਹੈਗੀ ਵੀ ਮੈਂ ਲੋਕਾਂ ਦੇ ਕਹੂੰਗੀ ਤੇਰੇ ਟੂਪ ਚੈੱਕ ਕਰਾ।
ਬਸ ਇਹਨੂੰ ਗੱਲ ਨੂੰ ਤੇ ਕੀ ਐ ਹੁਣ ਹੋਰ ਨਾ ਪੰਗਾ ਛੇੜਨੀ ਕੋਈ।
ਆ ਮੈਂ ਤਾਂ ਤੇਰੇ ਤੋਂ ਪਤਾ ਲੱਗਿਆ ਵੀ ਟੂਪਾਂ ਕੀ ਹੁੰਦੀਆਂ ਨੇ।
ਤੂੰ
ਲੈ ਫਿਰ ਮੈਂ ਜਾਵਾਂ ਹੁਣ।
ਉਹ ਬਾਗ ਜਾ ਹੁਣ, ਦੋ ਬਾਗ ਜੀ ਹੁਣ 2 ਮਿੰਟ ਖੜ ਜਾ, ਹੁਣ ਦੁਬਾਰੇ ਕਿੱਥੇ ਉਹ ਕਰੇਂਗੀ ਹੁਣ।
ਵੇ ਮੇਰਾ ਤਾਂ ਰੇਤਾ ਜਿਹਾ ਲੜਨ ਲੱਗ ਗਿਆ।
ਹੁਣ ਰੇਤਾ ਲੜਨ ਲੱਗਿਆ ਤੇ ਮੇਰੀ ਗੱਲ ਸੁਣ, ਨਾਲੇ ਤਾਂ ਪਾਪਾ ਇੱਧਰ ਮਾੜਾ ਜਾਏ ਆਉਣੇ, ਨਾਲੇ ਮੈਂ ਕਹਿੰਦਾ ਡੱਗੀ ਤੇ ਨਾ ਜਾਈ, ਨਾ ਜੀ ਜਾਂਦੀ ਹੋਈ।
ਹੋਰ ਉੱਥੋਂ। ਕਿੱਥੇ?
ਇੱਧਰ ਉਧਰ ਹੀ ਜਿੱਥੇ ਪਹਿਲਾਂ ਗਏ ਸੀ।
ਵੇ ਬਸ ਹੁਣ ਨੀ ਮੈਂ ਜਾਂਦੀ।
ਓਏ ਆ ਜਾ ਹੁਣ, ਬਸ ਆਈਂ ਲੰਘ ਜੀ ਦਵਾ ਦਵਾ। ਆ ਜਾ ਆ ਜਾ ਆ ਜਾ ਹੁਣ, ਦੋ ਵਾਰ ਤਾਂ ਡੰਗ ਸਾਰ ਜਾ, ਹੁਣ ਮਸਾਂ ਤੜੀ ਆਈ ਐ।
ਕਿਉਂ? ਆਹ।
ਚੱਲ ਛੱਡ।
ਆਹ।
ਚੱਲ ਮੈਂ ਹੀ ਲੰਘ ਜੂੰਗੀ।
ਓਏ ਆ ਜਾ। ਆਹ। ਆ ਖੰਘ ਜੀ ਕਿ ਮੈਨੂੰ ਦਵਾਈ ਨਾ ਦਵਾ ਕੇ ਲਿਆਵਾਂ ਸਵੇਰੇ?
ਨਹੀਂ, ਤੂੰ ਲਵਾ ਜਾ, ਮੈਂ ਹੀ ਟੱਪ ਜਾਨੀ।
ਚੱਲ ਠੀਕ ਹੈ। ਆਹ ਯਾਰ, ਆ ਗਿਆ ਸਮਾਂ ਓਏ। ਗੱਲ ਨੀ, ਮਿੱਟੀ ਦੋ ਤਿੰਨ ਦਿਨਾਂ ਚਲਾਵਾਂਗੇ ਆ ਮਿੱਟੀ ਭਿਉਂ ਇਹਨੂੰ ਵੀ ਭਿਉਣ ਅਸੀਂ ਨੂੰ ਲਾਵਾਂਗੇ ਵੀ ਆ ਜਾ ਮਾੜੀ ਜਿਹੀ ਵੱਧ ਕੇ। ਮੈਂ ਨਿੱਕੇ ਆਪਾਂ ਦਾ ਕੰਮ ਕਰ ਦਾਂਗੇ, ਟੱਪ ਜਾਂਦੇ ਬਹਿੰਦੀ ਬਹਿੰਦੀ, ਕੋਈ ਗੱਲ ਨਹੀਂ। ਮਿੱਟੀ ਤਾਂ ਚੰਗੀ ਯਾਰ, ਰੰਨ ਤਾਂ ਚੰਗੀ ਆ ਭੈਣ ਚੋਦ। ਆਵਾਂਗੇ ਨਜ਼ਾਰਾ ਪੂਰੀ ਨੇ। ਬਸ ਮਿੱਟੀ ਲਾਉਂਦੇ, ਦੋ ਮਿੱਟੀ ਲੱਗੂਗੀ, ਇਹਨੇ ਜਾਮਣਾ ਕਰ ਜਾਣਗੀਆਂ, ਜਾਮਣਾ ਦੇ ਬਹਾਨੇ ਸੱਤ ਲਾਂਗੇ ਤੇ ਜੀਰੀ ਜੂਰੀ ਚ ਕੱਖ ਪੱਟਣ ਲੱਗ ਜਾਂਗੇ। ਇਹਨੇ ਨਰਮਾ ਚੁਗਣ ਦਾ ਟਾਈਮ ਚੱਲ ਪੂਗਾ ਤਾਂ ਕੱਦੂ ਦਾ ਤੇਰਾ ਸਿਆਲ ਵਧੀਆ ਲੰਘੂਗਾ। ਜਮਾ ਤਾਂ ਜਮਾ ਭੈਣ ਦਾ ਜਮਾ ਗੱਜਣੇ ਬੀਜ ਤਿਆਰ ਆਪਣੇ ਕੋਲ। ਹਾਂ, ਇਹ ਆਹ ਮੱਕ ਜਾਈਏ, ਮੱਕ ਵੱਢਣ ਦੇ ਬਹਾਨੇ ਸੱਦਿਆ ਕਰਾਂਗੇ, ਛੱਲੀਆਂ ਹੋ ਜਾਣਗੀਆਂ। ਜਮਾ ਝੂਟੇ ਆਉਣਗੇ ਮੈਂ ਤੇਰਾ, ਝੂਟੇ ਆਉਣਗੇ। ਆਹਾ ਚੱਲ ਗਿਆ ਹੁਣ ਉੱਥੇ ਪੈਨੇ ਜਾ ਕੇ ਸੌਂਦੇ। ਆਹਾ ਮਾਰ ਕੱਦੂਆ ਘਰਾੜੇ।